ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਾਇਜ਼ ਭਾਅ ਦੀਆਂ ਚਾਰ ਵਹਿੜਾਂ, ਵਹਿੜਾਂ ਵੀ ਉਹ ਹੈ ਜਿਹੜਾ ਹਰੇਕ ਭੈਣ ਭਰਾ ਡਿਮਾਂਡ ਕਰਦਾ ਬਾਈ ਯਾਰ ਤੋਕੜ ਗੱਭਣ ਵਹਿੜ ਹੈਗੀ ਆ, ਅਸੀਂ ਯਾਰ ਘਰੇ ਦੁੱਧ ਪੀਣ ਨੂੰ ਲੈਣੀ। ਉਹ ਤੁਹਾਨੂੰ ਵੀ ਪਤਾ, ਨਾਲੇ ਤਾਂ ਅਗਲਾ 3-4 ਮਹੀਨੇ ਦੁੱਧ ਪੀ ਲੈਂਦਾ, ਤਿਆਰ ਕਰਕੇ ਸੇਲ ਕਰ ਲੈਂਦਾ, ਥੋੜੇ ਪੈਸਿਆਂ 'ਚ ਆ ਜਾਂਦੀ ਆ। ਜੇ ਸੱਜਰ ਲੈਂਦੇ ਆ ਤਾਂ ਦੁੱਗਣੇ ਪੈਸਿਆਂ ਦੀ ਆਉਂਦੀ ਆ। ਜਮਾਂ ਜਾਇਜ਼ ਭਾਅ। ਸਾਰੀਆਂ ਤੋਕੜ ਗੱਭਣਾ, ਚਾਰੇ ਹੀ ਤੋਕੜ ਗੱਭਣ।
ਹਾਂ, ਸਾਰੀਆਂ ਤੋਕੜਾਂ ਗੱਭਣਾਂ ਬਾਈ।
ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
83600 ਪੂਰਾ ਜੀ, 80929।
ਇਹ ਤੋਂ ਹੀ ਕਰ ਸ਼ੁਰੂ।
ਇਹ 3.5 ਮਹੀਨਿਆਂ ਦੀ ਚੈੱਕ ਪਾਸ ਆ ਬਾਈ।
ਅਗਲਾ ਡਾਕਟਰ ਲਈ ਜਾਵੇ,
ਆਪਦਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਕੇ ਲੈ ਜਾਵੇ, ਦੋ ਡੰਗ ਭਾਵੇਂ ਚੋ ਕੇ ਲੈ ਜਾਵੇ, 9 ਲੀਟਰ ਜਮਾਂ ਕੰਡੇ ਵਾਲਾ ਦੁੱਧ ਤਿਆਰ ਹੈ ਬਾਈ।
ਜਾਇਜ਼ ਭਾਅ ਪਹਿਲਾਂ ਹੀ ਦੱਸ ਦੇ।
ਬਾਈ ਮੁੱਲ 55 53,000 ਦੀ।
3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, 9 ਲੀਟਰ ਦੁੱਧ ਹੈ। ਅਗਲਾ ਡਾਕਟਰ ਲਿਆਵੇ ਤੇ ਬਾਈ ਕਹਿੰਦਾ ਆਪਦੀ ਚੈੱਕ ਕਰਾ ਕੇ ਲੈ ਜੇ। 3.5 ਦੀ ਗੱਭਣ, ਚੈੱਕ ਪਾਸ, 9 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ। 53,000 ਦੀ ਦੇ ਦੇਣੀ ਆ। ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਆ, ਹਜੇ ਤਾਂ ਸੂਰਜ ਵੀ ਨਹੀਂ ਨਿਕਲਿਆ, ਧੁੰਦ ਹੀ ਆ। ਸਵੇਰ ਦੀ ਚਵਾਈ ਹੋਈ ਵੀ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ, ਜਿਹਦੇ ਪਸੰਦ ਆਊ 2 ਟਾਈਮ, 4 ਟਾਈਮ, ਜਿੰਨੇ ਟਾਈਮ ਅਗਲੇ ਦਾ ਜੀ ਕਰਦਾ ਅਗਲਾ ਚੋ ਕੇ ਲਿਜਾ ਸਕਦਾ, ਧਾਰਾਂ ਮਾਰ ਕੇ ਲਿਜਾਣੀ ਧਾਰਾਂ ਮਾਰ ਕੇ ਲਿਜਾ ਸਕਦਾ, ਉਹ ਤੁਹਾਡੀ ਮਰਜ਼ੀ ਆ। ਬਹੁਤ ਸੋਹਣੀ ਵੱਛੀ, ਨਵਾਂ ਹਾਣ ਹੈ, ਵਾਧੇ ਵਾਲੀ ਹੈ। ਜੇ ਕਿਸੇ ਨੇ ਵਾਕਈ ਘਰੇ ਦੁੱਧ ਪੀਣ ਨੂੰ ਲੈਣੀ ਆ ਤਾਂ ਵਧੀਆ 5-7 ਸੂਏ ਦੁੱਧ ਪਿਆ ਜੂ। ਤੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਕਈ ਭੈਣ ਭਰਾ ਹੁੰਦੇ ਆ, ਜਿਵੇਂ ਹੁਣ 3.5 ਦੀ ਗੱਭਣ ਹੈ, 3.5 ਮਹੀਨੇ ਨੇ ਵਧੀਆ ਖੁੱਲਾ ਦੁੱਧ ਪਿਆ ਦੇਣਾ, ਪਿਆ ਇਹਨੇ ਮਗਰਲੇ 2 ਮਹੀਨੇ ਵੀ ਦੁੱਧ ਪਿਆ ਦੇਣਾ। ਇਹ ਹਟਦੀਆਂ ਨਹੀਂ ਹੁੰਦੀਆਂ, ਆਪ ਛੱਡਣੀਆਂ ਪੈਂਦੀਆਂ, ਪਰ ਇੰਨਾ ਹੁੰਦਾ 2 ਕੁ ਮਹੀਨੇ ਪਸ਼ੂ ਨੂੰ ਡਰਾਈ ਪਹਿਲਾਂ ਕਰ ਦਿਓ, ਡਰਾਈ ਪੀਰੀਅਡ 2 ਮਹੀਨੇ ਮਿਲਣਾ ਚਾਹੀਦਾ, ਇੰਨੇ 'ਚ ਰਿਕਵਰੀ ਹੋ ਜਾਂਦੀ ਆ, ਪਸ਼ੂ ਰਾਜੀ ਹੋ ਜਾਂਦਾ, ਅਗਲਾ ਸੇਵਾ ਕਰੇ ਤੇ ਗਾਂਹ ਵਾਲੇ ਸੂਏ ਨੂੰ ਪਸ਼ੂ ਦੁੱਧ ਵੱਧ ਪਿਆ ਹੁੰਦਾ ਜਦੋਂ ਰਾਜੀ ਹੁੰਦਾ। ਨਹੀਂ ਤਾਂ ਦਿਨ ਦੇ ਦਿਨ ਤੱਕਰ ਵੀ ਇਹ ਦੁੱਧ ਦੇਈ ਜਾਂਦੀਆਂ ਹੁੰਦੀਆਂ। 53,000 ਦੀ ਛੋਟ ਛੱਪਾ ਹੋ ਜੂ। 2 ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਨੂੰ ਗੱਭਣਾ ਬਾਈ, ਮੂੰਹੋਂ ਛਿੱਗੀ ਆ। ਇਹਦੇ ਥੱਲੇ 10 ਲੀਟਰ ਜਮਾਂ ਕੰਡੇ ਵਾਲਾ ਤਿਆਰ ਆ, ਕਹਿਣ ਨੂੰ 11 12 ਜੋ ਮਰਜ਼ੀ ਕਹਿ ਲਗੇ। ਇਹ ਵੀ 3.5 ਦੀ ਚੈੱਕ ਪਾਸ ਆ ਬਾਈ।
ਕਿੰਨੇ ਦੀ?
ਇਹ 55 ਦੀ, ਮੁੱਲ 57 ਬਾਈ।
ਮੁੱਲ 57, ਇਹ 55 ਦੀ। ਇੱਕ ਨੰਬਰ ਦਾ ਮੁੱਲ 55, ਉਹ 53 ਦੀ। ਇਹਦਾ ਮੁੱਲ 57, ਇਹ 55 ਦੀ। 3.5 ਦੀ ਇਹ ਗੱਭਣ ਹੈ, ਚੈੱਕ ਪਾਸ ਹੈ। ਕਹਿਣ ਨੂੰ ਬਾਈ ਕਹਿੰਦਾ 11 ਕਿਲੋ ਕਹਿ ਦਈਏ, 12 ਕਹਿ ਦਈਏ, 10 ਕਿਲੋ ਤਿਆਰ ਹੈ। ਚੋ ਕੇ ਤੁਸੀਂ ਵੇਖਣੀ ਹੈ। ਸੋਹਣੀ ਵੱਛੀ ਹੈ, ਪ੍ਰਿੰਟ ਵਾਲੀ, ਕੱਦ ਬੜੇ ਵਾਲੀ ਹੈ, ਵੱਡੇ ਕੱਦ ਵਾਲੀ ਆ। ਦੋਸਤੋ, ਇਹ ਬੜੇ ਬੜੇ ਕਰਦਾ ਹੁੰਦਾ ਤਾਂ ਮੈਂ ਕਹਦਾ ਬੜੇ ਕੱਦ ਵਾਲੀ, ਹਿੰਦੀ ਬੋਲਦੀ ਵਿੱਚ।
ਵੱਡੇ ਕੱਦ ਵਾਲੀ ਆ ਤੇ 3.5 ਦੀ ਗੱਭਣ, ਚੈੱਕ ਪਾਸ ਆ, 55,000 ਦੀ ਇਹ ਦੇ ਦੇਣੀ ਆ। ਇਹ ਵੀ 3.5 ਮਹੀਨੇ 4 ਮਹੀਨੇ ਵਧੀਆ ਦੁੱਧ ਪਿਆ ਜੂ। ਮਗਰਲੇ 2 ਮਹੀਨੇ ਵਧੀਆ ਸੇਵਾ ਕਰ ਲਓਗੇ। ਵੱਛੀ ਵੱਡੇ ਕੱਦ 'ਚ ਆ, ਵੱਛੀ ਇੱਕ ਨੰਬਰ ਹੀ ਵੱਡੇ ਕੱਦ 'ਚ ਆ, ਇੱਕ ਨੰਬਰ ਨੂੰ 2 ਨੰਬਰ ਥੋੜੀ ਜਿਹੀ ਵੱਧ ਕੁਆਲਿਟੀ 'ਚ ਆ, ਤੇ ਸੇਵਾ ਕਰ ਲਓਗੇ।
19 ਲੀਟਰ ਦੀ ਚਵਾਈ ਰਹੀ ਇਹਦੀ ਬਾਈ। ਉਹਨੇ ਵੀ 18-19 ਲੀਟਰ ਚਵਾਇਆ, ਇਹਨੇ ਵੀ 18-19 ਲੀਟਰ ਚਵਾਇਆ ਤਾਜੀ ਨੇ।
ਓਕੇ, ਠੀਕ ਹੈ। 6 ਦੰਦ ਆ, ਛਿੱਗੀ ਆ, ਛੋਟ ਛਾਪਾ ਮਾਨਤਾਨ ਹੋ ਜੂ, ਦੁੱਗਣੇ ਪੈਸੇ ਕਰ ਜੂ ਜਿੱਦਣ ਜੇ ਕੋਈ ਵਧੀਆ ਸੇਵਾ ਕਰਕੇ ਵੇਚੂਗਾ। ਜੇ ਕਿਤੇ ਮਗਰਲੇ 2 ਮਹੀਨਿਆਂ ਦਾ ਵੀ ਲਾਲਚ ਕਰੀ ਜਾਊ, ਦੁੱਧ ਹੋਰ ਚੋਲ ਗਏ, ਫੇਰ ਤਾਂ ਰਾਜੀ ਕਾਹਦਾ ਹੋਣਾ ਪਸ਼ੂ ਨੇ। ਤੇ ਜੇ ਮਗਰਲੇ 2 ਮਹੀਨੇ ਡਰਾਈ ਫੀਡ ਮਿਲ ਜੇ ਤੇ 3 ਕੁ ਗੱਟੇ ਫੀਡ ਦੇ ਅਗਲਾ 4 ਜੇ ਤਿੰਨ ਦੇ ਵੀ 4 ਖਾ ਜੂ। 15 ਕੁ ਦਿਨਾਂ 'ਚ ਪਸ਼ੂ ਨਾਰਮਲ ਇੱਕ ਗੱਟਾ ਫੀਡ ਦਾ ਖਾ ਜਾਂਦਾ ਤੇ 2 ਮਹੀਨਿਆਂ 'ਚ 4 ਗੱਟੇ ਖਾ ਜੂ ਤੇ ਗੋਲ ਮਟੋਲ ਹੋ ਜੂਗੀ ਤੇ ਦੁੱਗਣੇ ਪੈਸੇ ਕਰ ਜੂ ਜੇ ਕਿਸੇ ਨੇ ਵੇਚਣੀ ਹੋਵੇ ਤਿਆਰ ਕਰਕੇ। 10 ਕਿਲੋ ਦੁੱਧ ਹੈ, ਦੁੱਧ ਵੀ ਬਹੁਤ ਹੈ। 3.5 ਮਹੀਨੇ ਵਧੀਆ ਦੁੱਧ ਪਿਆ ਜੂ। ਇੱਥੇ ਆ ਜਾ।
ਇਹ ਵੀ 3.5 ਦਾ ਕੋਈ ਚੈੱਕ ਪਾਸ ਆ ਬਾਈ।
ਇਹ ਵੀ 3.5 ਦੀ।
ਹਾਂ, ਤੇ ਇਹਦਾ ਦੁੱਧ ਚਵਾਇਆ ਬਾਈ 17-18 ਲੀਟਰ। ਇਹਦਾ ਨਹੀਂ ਆਪਾਂ 18-19 ਕਹਿੰਦੇ। ਹੁਣ ਇਹਦੇ ਥੱਲੇ ਕੰਡੇ ਵਾਲਾ 10 ਆ, 9 ਕਹਿ ਕੇ ਹੀ ਦੇਵਾਂਗੇ।
ਕਿੰਨੇ ਦੀ?
ਇਹਦਾ ਮੁੱਲ 47 ਆ, 45 ਦੀ ਬਾਈ।
ਲਓ ਜੀ, ਮੁੱਲ 47, 45 ਦੀ। 10 ਕਿਲੋ ਹੀ ਇਹਦੇ ਥੱਲੇ ਆ। 2 ਨੰਬਰ ਥੱਲੇ ਵੀ 10 ਕਿਲੋ ਹੀ ਕੰਡੇ ਵਾਲਾ। 3.5 ਦੀ 2 ਨੰਬਰ ਆ, 3.5 ਦੀ 3 ਨੰਬਰ ਆ, 1 ਨੰਬਰ ਵੀ 3.5 ਦੀ ਆ।
ਉਹ ਵੀ 3.5 ਦੀ ਬਾਈ।
ਸਾਰੀਆਂ 3.5 ਤਿੰਨਾਂ ਦੀਆਂ।
ਹੈ ਉੱਪਰ ਆ 5-5 10-10 ਦਿਨ ਆਪਾਂ ਘੱਟ ਦੱਸੀਆਂ ਬਾਈ। ਕਈ ਵਾਰੀ ਡਾਕਟਰ ਦੇ ਹੱਥ ਦਾ ਫਰਕ ਪੈਂਦਾ, ਫਿਰ ਅਗਲਾ ਕਹਿੰਦਾ ਯਾਰ ਵੀ ਇਹ ਘੱਟ ਆ।
ਨਹੀਂ, ਕੋ 2-4 ਦਿਨਾਂ ਦਾ ਤਾਂ ਕੁਛ ਨਹੀਂ ਹੁੰਦਾ, ਡਾਕਟਰ ਵੀ।
ਹਾਂ, ਨਹੀਂ, 10-10 ਦਿਨ ਉੱਤੇ ਆਏ ਤਾਂ 15-15 ਬਾਈ।
ਕਿੰਨੇ ਦੀ ਇਹ?
ਇਹ 45 ਦੀ ਬਾਈ।
ਇਹ 45,000 ਦੀ। 10 ਕਿਲੋ ਦੁੱਧ ਹੀ ਇਹਦੇ ਥੱਲੇ ਆ। ਸੁਬਾਹ ਦੀ ਚਵਾਈ ਹੋਈ ਆ, ਤੁਹਾਨੂੰ ਦੱਸਤਾ ਮੈਂ ਪਹਿਲਾਂ ਹੀ। ਉਹ ਵੇ ਸੂਰਜ ਵੀ ਝਾਤੀਆਂ ਮਾਰਨ ਲੱਗ ਗਿਆ। ਚਲੋ ਵਧੀਆ, ਦਿਨ ਨਿੱਘਾ ਜਿਹਾ ਹੋ ਜੂ।
ਚਵਾਈ ਵੀ ਸੁਬਾਹ ਵਾਲੀ ਹੋਣੀ ਹੋਈ, ਘੰਟਾ ਹੋਇਆ, ਘੰਟਾ ਕੀ ਹੋਇਆ ਚਵਾਈ ਹੋਈ ਨੂੰ।
ਹੈਂ?
ਥੋੜਾ ਜਿਹਾ ਲੇਟ ਚੋਈਆਂ ਗਈਆਂ ਸੀ, ਥੋੜਾ ਜਿਹਾ ਕੰਮ ਜਿਹੇ ਚ ਫਿਰਦੇ ਸੀ ਬਾਈ, ਲੇਟ ਹੀ ਚੋਈਆਂ ਗਈਆਂ ਅੱਜ, ਲੇਟ ਉੱਠੇ ਅੱਜ।
ਅੱਛਾ, ਠੰਡ ਕਰਕੇ ਲੇਟ ਉੱਠੇ।
ਉੱਠੇ ਤਾਂ ਬਹੁਤ ਟਾਈਮ ਹੁੰਦੇ ਆ, ਪਰ ਚਵਾਈ ਲੇਟ।
ਅੱਛਾ, 9 ਵਜੇ ਤੱਕ। ਅੱਛਾ ਠੀਕ ਹੈ। ਉੱਠੇ ਤਾਂ ਕਹਿੰਦਾ ਬਹੁਤ ਟਾਈਮ ਦੇ ਆ, ਪਰ ਚੋਣ ਨੂੰ ਨਹੀਂ ਜੀ ਕੀਤਾ।
ਚੋਣ ਨੂੰ ਨਹੀਂ ਕੀਤਾ।
10 ਕਿਲੋ ਹੀ ਦੁੱਧ ਹੈ। ਇਹ ਕਿੰਨੇ ਦੀ?
ਇਹ 45 ਦੀ ਬਾਈ।
ਚੱਕੋ ਜੀ, 45,000 ਦੀ ਐ ਆ।
ਇਹ ਵੀ ਦੂਜੇ ਸੂਏ ਨੂੰ ਗੱਭਣਾ ਬਾਈ।
ਹੂੰ ਹੂੰ
ਇਹਦਾ ਵੀ 16-17 ਲੀਟਰ ਚਵਾਇਆ। ਇਹਦੇ ਥੱਲੇ ਵੀ ਦੁੱਧ 11-12 ਜਿੰਨਾ ਮਰਜ਼ੀ ਕਰੇ, 10 ਲੀਟਰ ਇਹਦੇ ਥੱਲੇ ਕੰਡੇ ਵਾਲਾ।
ਕਿੰਨੇ ਦੀ?
ਇਹਦਾ ਮੁੱਲ 45 ਹੈ, 41,000 ਦੀ ਬਾਈ।
ਕਿੰਨੇ ਚਿਰ ਦੀ ਗੱਭਣਾ?
ਇਹ ਵੀ 3.5 ਦੀ।
ਲਓ ਜੀ, ਇਹ ਵੀ 3.5 ਦੀ। ਬਾਬੇ ਦੇ ਤਾਂ ਨਹੀਂ ਕਿਸੇ ਥਾਂ ਜਾ ਕੇ ਆ ਕੇ ਪੂਰੇ ਪੂਰੇ ਟਾਈਮ ਵਾਲੀਆਂ ਹੀ ਲਿਆਂਦੀਆਂ।
ਸਾਰੀਆਂ ਨੇ। ਨਹੀਂ, ਇਹ ਵੀ ਆਪਾਂ ਘਰੇ ਚੈੱਕ ਕਰਾਈਆਂ ਬਾਈ।
ਅੱਛਾ
ਉਹਨਾਂ ਨੇ 4-4 ਮਹੀਨਿਆਂ ਦੀ ਦੱਸਿਆ ਸੀ, ਉਹ 4.5 ਦੀ ਦੱਸਿਆ ਸੀ।
ਅੱਛਾ
ਆਪਣੇ ਡਾਕਟਰ ਨਾਲ ਆਪਾਂ ਘਰੇ ਆ ਕੇ ਚੈੱਕ ਕਰਾਈਆਂ, ਕੱਲ ਵੀਡੀਓ ਵੀ ਆਪਣੇ ਕੋਲ।
ਅੱਛਾ, ਫੇਰ ਠੀਕ ਹੈ।
ਕਹਿੰਦਾ ਘਰੇ ਚੈੱਕ ਕਰਾਈਆਂ ਸਾਡੇ ਡਾਕਟਰ ਨੇ।
ਸਾਡਾ ਖੁਦ ਦਾ ਡਾਕਟਰ,
ਤੁਹਾਡਾ ਖੁਦ ਦਾ ਡਾਕਟਰ? ਠੀਕ ਹੈ,
ਅਸੀਂ ਦੂਜੇ ਡਾਕਟਰ ਤੇ ਇਤਬਾਰ ਹੀ ਨਹੀਂ ਕਰਦੇ।
ਫੇਰ ਠੀਕ ਆ। ਇਹ ਦੇ ਦੇਣੀ 41,000 ਦੀ, 10 ਕਿਲੋ ਦੁੱਧ ਹੀ ਇਹਦੇ ਥੱਲੇ ਆ।
ਇਹ 41,000।
ਲਓ ਵੀ ਜੇ ਕਿਸੇ ਭੈਣ ਭਰਾ ਨੂੰ ਤੋਕੜ ਗੱਭਣਾਂ ਵਹਿੜਾਂ ਚਾਹੀਦੀਆਂ ਨਾ, ਬਹੁਤ ਡਿਮਾਂਡ ਹੁੰਦੀ ਆ ਕਿ ਬਾਈ ਤੋਕੜ ਗੱਭਣ ਵਹਿੜ ਚਾਹੀਦੀ ਆ ਜਾਂ ਮੱਝ ਚਾਹੀਦੀ ਆ। ਮੱਝ ਤਾਂ ਹੈ ਨਹੀਂ, ਚਾਰ ਵਹਿੜਾਂ, ਚਾਰੇ ਵਹਿੜਾਂ ਤੋਕੜ ਗੱਭਣ ਚੈੱਕ ਪਾਸ ਹੈ, ਨਾਲੇ ਦੁੱਧ 10-10 ਕਿਲੋ ਹੈ, ਨਾਲੇ ਸਿਆਲੋ ਸਿਆਲ ਵਧੀਆ ਦੁੱਧ ਪਿਆ ਦੇਣਗੀਆਂ ਤੇ ਜੇ ਤਿਆਰ ਕਰਕੇ ਸੇਲ ਕਰਨੀਆਂ ਹੋਈਆਂ ਵਧੀਆ ਪੈਸੇ ਵਟਾ ਜਾਣਗੀਆਂ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੀ ਕੀਮਤ ਹੈ। ਜਿਹੜਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਇਸੇ ਨੰਬਰ ਤੇ WhatsApp ਚੱਲਦਾ। ਅਗਲਾ ਵੀਡੀਓ ਕਾਲ ਦੇ ਜ਼ਰੀਏ ਵੀ ਤੁਸੀਂ ਵੀਡੀਓ ਕਾਲ ਦੇ ਜ਼ਰੀਏ ਜਿਹੜਾ ਪਸ਼ੂ ਤੁਹਾਡੇ ਪਸੰਦ ਆਊ ਤੁਸੀਂ ਵੇਖ ਸਕਦੇ ਆ ਸਵਾਰ ਕੇ ਵੀਡੀਓ ਕਾਲ ਤੇ ਥਣ ਥੁਣ ਹਵਾਨਾ ਪਸ਼ੂ ਟਿਕਾ ਕੇ ਵੇਖ ਲਿਓ। ਉਦੋਂ ਬਾਅਦ ਚ ਬਾਈ ਦੇ ਘਰੇ ਆ ਜਾਓ, ਡਾਕਟਰ ਲਿਆਇਓ, ਚੈੱਕ ਕਰਾ ਲਿਓ, ਪੈਸੇ ਦੇ ਕੇ ਆਪਦਾ ਪਸ਼ੂ ਲੈ ਜਾਓ। ਸਤਿ ਸ਼੍ਰੀ ਅਕਾਲ।